ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel ਜੀ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ nanaksar jagraon ਜੀ। nanaksar jagraon ਦੇ ਅੱਜ ਆਪਾਂ ਤੁਹਾਨੂੰ ਫੁੱਲ ਦਰਸ਼ਨ ਕਰਵਾਵਾਂਗੇ ਜੀ। ਵੀਡੀਓ ਨਾਲ ਬਣੇ ਰਹੋ ਦੋਸਤੋ, ਚੱਲਦੇ ਹਾਂ ਆਪਾਂ ਜੀ। ਲਓ ਜੀ, ਮੇਨ ਗੇਟ ਤੋਂ ਆਪਾਂ ਐਂਟਰੀ ਕਰ ਲਈ ਹੈ। ਇੱਧਰ ਪ੍ਰਸ਼ਾਦ ਦੀਆਂ ਦੁਕਾਨਾਂ ਜੀ ਜੀ ਨੇ ਜੀ। ਇੱਥੇ ਮਿਸ਼ਰੀ ਦਾ ਪ੍ਰਸ਼ਾਦ ਜ਼ਿਆਦਾ ਤੌਰ ਤੇ ਮਿਲਦਾ ਜੀ। ਲਓ ਜੀ, ਬਾਬਾ ਜੀ ਦੀ ਤਸਵੀਰ ਦੇ ਐਂਟਰ ਕਰਦੀ ਤੁਸੀਂ ਦਰਸ਼ਨ ਕਰੋ ਜੀ। ਤੇ ਉਧਰ ਵਿਸ਼ਾਲ ਖੂਨਦਾਨ ਕੈਂਪ ਲੱਗਿਆ ਜੀ। ਕਿਸੇ ਨੂੰ ਵੀ ਲੌਸਮੈਂਟ ਹੋ ਰਹੀ ਹੈ, ਕਿਸੇ ਨੂੰ ਵੀ ਖੂਨ ਦੀ ਲੋੜ ਹੋਵੇ ਤਾਂ ਜੀ ਇਸ gurudwara sahib ਜੀ ਦੇ ਵਿੱਚੋਂ ਤੁਸੀਂ ਇਸ ਖੂਨਦਾਨ ਕੈਂਪ ਵਿੱਚੋਂ ਖੂਨ ਲੈ ਸਕਦੇ ਹੋ ਜੀ ਤੇ ਖੂਨਦਾਨ ਵੀ ਕਰ ਸਕਦੇ ਹੋ ਜੀ। ਬਾਰ-ਬਾਰ ਲੌਸਮੈਂਟ ਹੋ ਰਹੀ ਹੈ ਜੀ। ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ ਜੀ ਸੰਗਤਾਂ ਲਈ। ਪਰਮਾਤਮਾ ਕਰੇ ਇਹ ਚੜ੍ਹਦੀ ਕਲਾ 'ਚ ਰਹਿਣ, ਜੋ ਇੰਨੀ ਗਰਮੀ ਦੇ ਵਿੱਚ ਸੰਗਤਾਂ ਲਈ ਛਬੀਲਾਂ ਲਗਾਈਆਂ ਗਈਆਂ ਨੇ ਜੀ। ਵੀਡੀਓ ਨਾਲ ਬਣੇ ਰਹੋ ਦੋਸਤੋ। ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ gurudwara sahib ਜੀ ਦੇ ਵਿੱਚ। ਤੁਸੀਂ ਮੇਰੇ ਦੇਖ ਸਕਦੇ ਹੋ ਜੀ, ਖੂਨ ਦਾ ਕੰਮ ਕੈਂਪ ਵੀ ਲੱਗਿਆ ਹੋਇਆ ਹੈ ਜੀ ਤੇ ਠੰਡੇ ਮਿੱਠੇ ਸ਼ਰਬਤ ਦੀਆਂ ਛਬੀਲਾਂ ਲੱਗੀਆਂ ਹੋਈਆਂ ਸੰਗਤਾਂ ਦੇ ਲਈ। ਵੀਡੀਓ ਨਾਲ ਬਣੇ ਰਹੋ ਦੋਸਤੋ। ਅੱਗੇ ਆਪਾਂ ਤੁਹਾਨੂੰ ਲਓ ਜੀ, ਇਹ ਜੋ ਤੁਸੀਂ ਜਗ੍ਹਾ ਦੇਖ ਰਹੇ ਹੋ ਜੀ, ਇਸ ਜਗ੍ਹਾ ਤੇ ਬੈਠ ਕੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਰਗਾਹੀ ਪ੍ਰਵਚਨ ਕਰਿਆ ਕਰਦੇ ਸਨ ਜੀ। ਜੋ ਮੈਂ ਤੁਹਾਨੂੰ ਜਗ੍ਹਾ ਦਿਖਾ ਰਿਹਾ ਜੀ, ਇਹ ਜਗ੍ਹਾ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਆ ਜੀ ਪੂਰਨਮਾਸ਼ੀ ਦੇ ਦਿਨ ਨਾਨਕਸਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਧੰਨ ਧੰਨ baba nand Singh Ji, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਹੋ ਰਹੀ ਹੈ ਤੁਹਾਡੀ ਜੈ ਜੈਕਾਰ ਜੀ। ਬਹੁਤ ਪਿਆਰੇ ਪਿਆਰੇ ਬੱਚੇ ਬਚਨ ਪਾਠ ਕਰ ਰਹੇ ਨੇ ਗੁਰੂ ਦਾ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜੋ ਸੰਗਤਾਂ ਇੰਨੇ ਪਿਆਰ ਨਾਲ ਸੁਣ ਰਹੀਆਂ ਨੇ, ਬੱਚੇ ਪਾਠ ਕਰ ਰਹੇ ਨੇ।
ਇਹ ਜੋ ਤੁਸੀਂ ਦੇਖ ਰਹੇ ਹੋ ਜੀ, ਸੱਚਖੰਡ ਭੋਰਾ ਸਾਹਿਬ ਆ ਜੀ, ਜਿੱਥੇ ਸੰਗਤਾਂ ਆਪਣਾ ਸੀਸ ਝੁਕਾਉਂਦੀਆਂ ਜੀ, ਜਿੱਥੇ ਬਾਬਾ ਜੀ ਨੇ ਆਪਣਾ ਤਪ ਕੀਤਾ ਜੀ, ਵਾਹਿਗੁਰੂ ਦੀ ਤਪੱਸਿਆ ਕਰੀ, ਪਰਮਾਤਮਾ ਦਾ ਨਾਮ ਸਿਮਰਨ ਕਰਿਆ ਜੀ। ਸਾਹਮਣੇ ਪਾਸਿਓਂ ਦੇਖ ਸਕਦੇ ਹੋ ਤੁਸੀਂ, ਪ੍ਰਸ਼ਾਦ ਮਿਲ ਰਿਹਾ ਜੀ, ਸੰਗਤਾਂ ਪ੍ਰਸ਼ਾਦ ਲੈ ਰਹੀਆਂ। ਪੂਰਨਮਾਸ਼ੀ ਦਾ ਦਿਹਾੜਾ ਜੀ। baba nand Singh Ji ਦਾ ਆਸਣ ਵਾਲੀ ਜਗ੍ਹਾ ਵਾ ਜੀ, ਜਿੱਥੇ ਤੁਹਾਨੂੰ ਦਿਖਾ ਰਹੇ ਆ ਜੀ। ਬਹੁਤ ਹੀ ਪਿਆਰੀ ਬਣਾਈ ਹੋਈ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਪੂਰਨਮਾਸ਼ੀ ਦੇ ਦਿਨ ਨਾਨਕਸਰ gurudwara sahib ਜੀ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੁੰਦਾ ਜੀ। ਸੰਗਤਾਂ ਬੜੀ ਦੂਰ ਦੁਰਾਡੇ ਤੋਂ ਚੱਲ ਕੇ ਆਉਂਦੀਆਂ ਜੀ। ਦੇਸ਼ਾਂ ਵਿਦੇਸ਼ਾਂ ਚੋਂ ਵੀ ਸੰਗਤਾਂ ਇਸ ਜਗ੍ਹਾ ਤੇ ਦਰਸ਼ਨ ਕਰਨ ਆਉਂਦੀਆਂ ਨੇ ਜੀ। ਇੱਧਰੋਂ ਜੋ ਤੁਸੀਂ ਦੇਖ ਸਕਦੇ ਹੋ, baba nand Singh Ji ਦਾ ਭਜਨਗੜ੍ਹ ਆ ਜੀ ਜੋ ਬਣਿਆ ਇੱਥੇ। ਇਹ ਸੋਨੇ ਦੀ ਸੇਵਾ ਚੱਲ ਰਹੀ ਹੈ ਜੀ gurudwara sahib ਜੀ ਵਿੱਚ। ਸੋਨੇ ਦੇ ਗੁੰਬਦਾਂ ਦੀ ਉੱਪਰ ਸੇਵਾ ਸੇਵਾ ਚੱਲ ਰਹੀ ਆ ਜੀ। ਜਿਸ ਵੀ ਭਰਾ ਨੇ ਸੇਵਾ ਕਰਨੀ ਹੋਵੇ ਜੀ, gurudwara sahib ਜੀ ਦੇ ਵਿੱਚ ਸੇਵਾ ਜ਼ਰੂਰ ਕਰ ਸਕਦਾ ਜੀ। gurudwara sahib ਜੀ ਦੇ ਵਿੱਚ ਸੋਨੇ ਦੀ ਸੇਵਾ ਚੱਲ ਰਹੀ ਆ ਜੀ। ਜੋ ਵੀ ਵੀਰ ਇੱਥੇ ਸੇਵਾ ਕਰਦੇ ਆ ਜੀ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਹਮੇਸ਼ਾ ਕੰਮਾਂ ਕਾਰਾਂ ਦੇ ਵਿੱਚ ਤਰੱਕੀਆਂ ਬਖਸ਼ੇ ਜੀ ਪਰਮਾਤਮਾ ਉਹਨਾਂ ਨੂੰ, ਜੋ ਵੀ ਇਸ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਨੇ ਆ ਕੇ। ਸੰਗਤਾਂ ਦੀ ਬਹੁਤ ਜ਼ਿਆਦਾ ਸ਼ਰਧਾ ਜੁੜੀ ਹੋਈ ਆ ਜੀ ਇਸ gurudwara sahib ਜੀ ਦੇ ਨਾਲ। ਧੰਨ ਧੰਨ baba nand Singh Ji ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ। ਦੇਖ ਸਕਦੇ ਹੋ ਜੀ, ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੀਆਂ। ਪੂਰਨਮਾਸ਼ੀ ਦਾ ਦਿਹਾੜਾ ਜੀ ਅੱਜ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ। ਦੇਖ ਸਕਦੇ ਹੋ ਤੁਸੀਂ ਨਾਨਕਸਰ ਕਲੇਰਾਂ ਦੀ। ਸ਼੍ਰੀ ਨਾਨਕਸਰ ਗੁਰਦੁਆਰਾ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਵਿੱਚ ਸਥਿਤ ਹੈ ਜੀ ਅਤੇ ਲੁਧਿਆਣਾ ਤੋਂ ਮੋਗਾ ਤੇ ਫਿਰੋਜ਼ਪੁਰ ਨੂੰ ਜਾਂਦੀ ਸੜਕ ਤੇ ਨਾਲ ਜਗਰਾਉਂ ਸ਼ਹਿਰ ਤੋਂ ਲਗਭਗ ਪੰਜ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਜੀ ਇਹ ਗੁਰਦੁਆਰਾ। ਨਾਨਕਸਰ ਦੀ ਪਵਿੱਤਰ ਸ਼ੁਰੂਆਤ ਸੌ ਸਾਲ ਪਹਿਲਾਂ ਇੱਕ ਸਧਾਰਨ ਕੁਟੀਆ ਦੇ ਰੂਪ ਵਿੱਚ ਹੋਈ ਸੀਗੀ ਜੀ। ਜੰਗਲ ਦੇ ਸੰਘਣੇ ਵਿਚਕਾਰ ਇਸ ਦੇ ਕੁਦਰਤੀ ਮਾਹੌਲ ਦੁਆਰਾ ਨਿਰਮਿਤ ਇਹ ਸਥਾਨ ਵਿਸ਼ੇਸ਼ ਤੌਰ ਤੇ ਸੰਤ baba nand Singh Ji ਦੁਆਰਾ ਚੁਣਿਆ ਗਿਆ ਸੀਗਾ ਜੀ, ਕਿਉਂਕਿ ਇਹ ਇੱਕ ਅਧਿਆਤਮਿਕ ਇਕਾਂਤ ਨੂੰ ਦਰਸਾਉਂਦਾ ਹੈ, ਜਿੱਥੇ ਕੋਈ ਵਿਅਕਤੀ ਸੰਸਾਰ ਦੇ ਕੁਰਾਹੇ ਤੋਂ ਬਚਣ ਲਈ ਅੱਗੇ ਵੱਧ ਸਕਦਾ ਹੈ ਜੀ ਅਤੇ ਨਾਮ ਸਿਮਰਨ ਦੇ ਇੱਕੋ ਇੱਕ ਖਜ਼ਾਨੇ ਤੇ ਧਿਆਨ ਕੇਂਦਰਿਤ ਕਰ ਸਕਦਾ ਹੈ। baba nand Singh Ji ਦਾ ਜਨਮ ਕੱਤਕ ਮਹੀਨੇ ਦੀ ਪੂਰਨਮਾਸ਼ੀ ਨਵੰਬਰ ਨੂੰ ਅਠਾਰਾਂ ਸੌ ਸੱਤਰ ਵਿੱਚ ਪਿੰਡ ਸ਼ੇਰਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿੱਚ ਹੋਇਆ ਜੀ।
ਬਾਬਾ ਜੀ ਦੇ ਪਿਤਾ ਦਾ ਨਾਮ ਸਰਦਾਰ ਜੈ ਸਿੰਘ ਜੀ ਅਤੇ ਮਾਤਾ ਜੀ ਦਾ ਨਾਮ ਮਾਤਾ ਸਦਾ ਕੌਰ ਜੀ ਸੀ। ਬਚਪਨ ਵਿੱਚ ਵੀ ਬਾਬਾ ਨੰਦ ਸਿੰਘ ਜੀ ਬਹੁਤ ਹੀ ਪਵਿੱਤਰ ਸਨ ਅਤੇ ਉਹਨਾਂ ਦੀ ਭਗਤੀ ਦੀ ਨਿਰੰਤਰ ਇੱਛਾ ਨੇ ਉਹਨਾਂ ਨੂੰ ਸਾਰੇ ਸੰਸਾਰ ਸੁੱਖਾਂ ਤੋਂ ਬਚ ਕੇ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਨਾਮ ਦਾ ਸਿਮਰਨ ਵਿੱਚ ਹਿੱਸਾ ਲਿਆ ਜੀ। ਬਾਬਾ ਨੰਦ ਸਿੰਘ ਜੀ ਨੇ ਬਾਬਾ ਨੰਦ ਸਿੰਘ ਜੀ ਨੇ ਨਿਰਸਵਾਰਥ ਕੁਰਬਾਨੀ ਵਿੱਚ ਮੁਹਾਰਤ ਹਾਸਲ ਕੀਤੀ ਅਤੇ ਆਪਣੀ ਹੋਂਦ ਨੂੰ ਲੰਮੇ ਸਮੇਂ ਤੱਕ ਸਿਮਰਨ ਅਤੇ ਪਵਿੱਤਰ ਸੇਵਾ ਲਈ ਸਮਰਪਿਤ ਕਰ ਦਿੱਤਾ। ਬਾਬਾ ਨੰਦ ਸਿੰਘ ਜੀ ਨੇ ਚਿੰਤਨ ਦੀ ਲੋੜ ਨੂੰ ਸਭ ਤੋਂ ਵੱਧ ਮਹੱਤਵ ਦਿੱਤਾ ਅਤੇ ਕਦੇ ਵੀ ਇਸ ਗੱਲ 'ਤੇ ਧਿਆਨ ਨਹੀਂ ਦਿੱਤਾ ਕਿ ਉਹਨਾਂ ਦੇ ਅਧਿਆਤਮਿਕ ਪ੍ਰਯਾਸ ਤੋਂ ਪਹਿਲਾਂ ਮੌਸਮ ਦੀ ਸਥਿਤੀ ਜਾਂ ਸਥਾਨਕ ਖੇਤਰ ਕਿੰਨਾ ਸੁਰੱਖਿਅਤ ਸੀ। ਇਸ ਤੋਂ ਇਲਾਵਾ ਉਹ ਕਦੇ ਵੀ ਦੁਨਿਆਵੀ ਸੁੱਖਾਂ, ਜਿਵੇਂ ਕਿ ਭੋਜਨ ਜਾਂ ਪਾਣੀ ਦੀ ਚਿੰਤਾ ਨਹੀਂ ਕਰਦੇ ਕਰਦੇ ਸਨ ਅਤੇ ਇਹ ਵਿਸ਼ਵਾਸ ਕਰਦੇ ਸੀ ਕਿ ਸਭ ਕੁਝ ਵਾਹਿਗੁਰੂ ਦੇ ਹੁਕਮ ਵਿੱਚ ਹੈ। ਇਹ ਵਿਸ਼ਵਾਸ ਇਸ ਵਿਚਾਰ 'ਤੇ ਆਧਾਰਿਤ ਸੀ, ਕਿਉਂਕਿ ਉਹ ਕੇਵਲ ਇੱਕ ਉੱਚੇ ਜੀਵ ਦੇ ਨਾਮ ਨੂੰ ਸਮਰਪਿਤ ਅਤੇ ਸਿਮਰਨ ਕਰ ਰਿਹਾ ਸੀ, ਇਸ ਲਈ ਸਾਰੀ ਦੁਨਿਆਵੀ ਲੋੜਾਂ ਨਿਸ਼ਚਿਤ ਤੌਰ 'ਤੇ ਸਹੀ ਸਹੀ ਸਮੇਂ 'ਤੇ ਆਉਣੀਆਂ ਚਾਹੀਦੀਆਂ ਹਨ। ਇਸ ਦ੍ਰਿੜ ਵਿਸ਼ਵਾਸ ਨੂੰ ਧਿਆਨ ਵਿੱਚ ਰੱਖਦੇ ਹੋਏ ਉਸ ਨੇ ਆਪਣਾ ਨਿਰਵਿਘਨ ਸਿਮਰਨ ਕਾਇਮ ਰੱਖਿਆ ਅਤੇ ਇੱਥੋਂ ਤੱਕ ਕਿ ਸਭ ਤੋਂ ਜੰਗਲੀ ਅਤੇ ਅਲੱਗ ਥਲੱਗ ਖੇਤਰਾਂ ਵਿੱਚ ਵੀ ਭੋਜਨ ਹਮੇਸ਼ਾ ਕਿਸੇ ਉੱਚੇ ਜੀਵ ਦੇ ਹੁਕਮ ਵਿੱਚ ਲੋੜੀਂਦੇ ਸਮੇਂ ਇੱਕ ਸਰੋਤ ਜਾਂ ਦੂਜੇ ਸਰੋਤ ਤੋਂ ਭੇਟ ਵਜੋਂ ਆਉਂਦਾ ਸੀ। ਬਾਬਾ ਨੰਦ ਸਿੰਘ ਜੀ ਨੇ ਆਪਣੀਆਂ ਸਿੱਖਿਆਵਾਂ ਅਤੇ ਪੂਰੇ ਭਾਰਤ ਵਿੱਚ ਪੈਰੋਕਾਰਾਂ ਦੇ ਇਕੱਠ ਦੁਆਰਾ ਪੰਜਾਬ ਵਿੱਚ ਪਿੰਡ ਕਲੇਰਾਂ ਜਗਰਾਉਂ ਤੋਂ ਪੰਜ ਮੀਲ ਦੂਰ ਨੇੜੇ ਗੁਰਦੁਆਰਾ ਨਾਨਕਸਰ ਦੀ ਸਥਾਪਨਾ ਕੀਤੀ। ਸਿੱਖੀ ਅੰਦਰ ਸਮਾਏ ਉਪਦੇਸ਼ਾਂ ਨੂੰ ਪੂਰਾ ਕਰਦੇ ਹੋਏ ਜੀਵਨ ਜਿਉਣ ਦੀ ਲੋੜ ਦੱਸਦਿਆਂ ਗੁਰਦੁਆਰਾ ਨਾਨਕਸਰ ਦੀ ਸਥਾਪਨਾ ਨੇ ਗੁਰੂ ਨਾਨਕ ਸਾਹਿਬ ਦੇ ਸੰਦੇਸ਼ ਨੂੰ ਲੋਕਾਂ ਨਾਲ ਸਾਂਝਾ ਕਰਨ ਦੀ ਨੀਂਹ ਪ੍ਰਦਾਨ ਕੀਤੀ। ਇਸ ਨਵੇਂ ਧਾਰਮਿਕ ਸਥਾਨ ਦੇ ਨਾਲ ਅਖੰਡ ਪਾਠ ਅਤੇ ਸੇਵਾ ਦਾ ਨਿਰੰਤਰ ਪਾਠ ਜਾਰੀ ਰਿਹਾ। ਪਰ ਬਾਬਾ ਨੰਦ ਸਿੰਘ ਜੀ ਤੇਰਾਂ ਭਾਦੋਂ ਅਠਾਈ ਅਗਸਤ ਨੂੰ ਉੱਨੀ ਸੌ ਤਰਤਾਲੀ ਨੂੰ ਆਪਣੇ ਸਵਰਗੀ ਨਿਵਾਸ ਲਈ ਰਵਾਨਾ ਹੋਏ। ਰਵਾਨਾ ਹੋਣ ਤੋਂ ਪਹਿਲਾਂ ਬਾਬਾ ਨੰਦ ਸਿੰਘ ਜੀ ਨੇ ਸਪਸ਼ਟ ਤੌਰ 'ਤੇ ਜ਼ੋਰ ਦਿੱਤਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਸੰਦੇਸ਼ ਨੂੰ ਜਾਰੀ ਰੱਖਣ ਲਈ ਸਿਰਫ ਇੱਕ ਹੀ ਉੱਤਰਾਧਿਕਾਰੀ ਹੋ ਸਕਦਾ ਹੈ। ਇਸ ਉੱਤਰਾਧਿਕਾਰੀ ਨੂੰ ਅਥਾਹ ਸਾਧਨਾ ਰਾਹੀਂ ਮਨੁੱਖਤਾ ਦੀ ਸੇਵਾ ਕਰਨ ਲਈ ਪਿਆਰ, ਨੇਕੀ, ਗਿਆਨ ਅਤੇ ਅਮਿੱਟ ਹਮਦਰਦੀ ਨਾਲ ਭਰਿਆ ਹੋਣਾ ਸੀ। ਇਸ ਦੇ ਨਾਲ ਹੀ ਬਾਬਾ ਨੰਦ ਸਿੰਘ ਜੀ ਹੀ ਯੋਗ ਪਾਏ ਗਏ ਅਤੇ ਇਸ ਸਭ ਤੋਂ ਬ੍ਰਹਮ ਕਾਰਜ ਲਈ ਬਾਬਾ ਈਸ਼ਰ ਸਿੰਘ ਜੀ ਸਨ। ਦੇਖੋ ਜੀ, ਇੱਧਰ gurudwara sahib ਜੀ ਦੇ ਪੂਰਨਮਾਸ਼ੀ ਦੇ ਦਿਹਾੜੇ ਸੰਗਤਾਂ ਨੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਨੇ ਜੀ। ਗਰਮੀ ਬਹੁਤ ਜ਼ਿਆਦਾ ਵਾ, ਗਰਮੀ ਹੋਣ ਦੇ ਕਾਰਨ ਬਹੁਤ ਜ਼ਿਆਦਾ ਛਬੀਲਾਂ ਲੱਗੀਆਂ ਨੇ ਤੇ ਬਲੱਡ ਦੀ, ਖੂਨ ਦੀ ਕਿਸੇ ਵੀ ਸੰਗਤ ਨੂੰ ਲੋੜ ਹੋਵੇ ਜੀ ਤਾਂ gurudwara sahib ਜੀ ਦੇ ਵਿੱਚ ਥਾਂ ਥਾਂ ਬਲੱਡ ਡੋਨੇਸ਼ਨ ਵਾਲੇ ਬੈਠੇ ਸੀਗੇ ਜੀ, ਵੀ ਕੋਈ ਵੀ ਬਲੱਡ ਦੀ ਲੋੜ ਹੋਵੇ ਤਾਂ ਤੁਸੀਂ ਇਸ gurudwara sahib ਜੀ ਦੇ ਬਾਹਰੋਂ ਲੈ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਜੀ, gurudwara sahib ਜੀ ਦੇ ਬਾਹਰ ਇੱਕ ਕਿਲੋਮੀਟਰ ਤੱਕ ਇਹ ਦੁਕਾਨਾਂ ਲੱਗੀਆਂ ਨੇ ਜੀ, ਜੋ ਪੁਰਾਣੇ ਸਮੇਂ ਦੀਆਂ ਯਾਦਾਂ ਨੂੰ ਵੀ ਤਾਜ਼ਾ ਕਰਦੀਆਂ ਨੇ, ਜੋ ਅਸੀਂ ਪਹਿਲਾਂ ਬਚਪਨ ਵਿੱਚ ਦੇਖਦੇ ਹੁੰਦੇ ਸੀਗੇ ਜੀ। ਉਹ ਚੀਜ਼ਾਂ ਵੀ ਜਿਵੇਂ ਬੇਰ ਹੋ ਗਏ ਜੀ, ਅਤੇ ਬਹੁਤ ਜ਼ਿਆਦਾ ਪੁਰਾਣੀਆਂ ਚੀਜ਼ਾਂ ਦਾ ਵੀ ਸਾਨੂੰ ਇੱਥੇ ਦੇਖਣ ਨੂੰ ਮਿਲਿਆ ਜੀ, ਜੋ ਬਚਪਨ ਵਿੱਚ ਚੀਜ਼ਾਂ ਦੇਖੀਆਂ ਜਾਂਦੀਆਂ ਸੀ gurudwara sahib.
ਦੋਸਤੋ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਸਾਰੀ ਪਾਰਕਿੰਗ ਆ, ਜਿੱਥੇ ਪਾਰਕਿੰਗ ਖੜੀਆਂ ਨੇ ਗੱਡੀਆਂ, ਸਾਰੀਆਂ ਗੱਡੀਆਂ ਇੱਧਰਲੇ ਪਾਸੇ ਪਾਰਕਿੰਗ ਲੱਗਦੀਆਂ ਜੀ। ਤੇ ਆਪਾਂ ਵੀ ਇੱਧਰ ਹੀ ਗੱਡੀ ਲਾਈ ਸੀ ਪਾਰਕਿੰਗ, ਦੇਖ ਸਕਦੇ ਹੋ। ਤੇ ਗੱਡੀ ਹੁਣ ਆਪਾਂ ਚੱਕਦੇ ਹਾਂ ਜੀ। ਦਰਸ਼ਨ ਕਰਾਏ ਆਪਾਂ ਤੁਹਾਨੂੰ ਨਾਨਕਸਰ ਜੀ ਦੇ, ਧੰਨ ਧੰਨ baba nand Singh Ji, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਤਪ ਸਥਾਨ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਜੀ। ਅੱਜ ਪੂਰਨਮਾਸ਼ੀ ਦਾ ਦਿਹਾੜਾ ਸੀਗਾ ਜੀ ਤੇ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ ਉਰੇ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਣ ਵਾਲੀਆਂ ਵੀਡੀਓ ਦੇਖਣ ਲਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਦੋਸਤੋ ਕਰ ਦਿਆ ਕਰੋ, ਤਾਂ ਕਿ ਤੁਹਾਡੇ ਸਾਥ ਦੀ ਆਪਾਂ ਨੂੰ ਲੋੜ ਆ ਜੀ। ਐਦਾਂ ਹੀ ਆਪਾਂ ਤੁਹਾਡੇ ਲਈ ਰੋਜ਼ ਨਵੀਆਂ ਵੀਡੀਓ ਅਪਡੇਟ ਕਰਦੇ ਰਵਾਂਗੇ ਜੀ। ਤੇ ਦੋਸਤੋ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਜੀ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਆ ਕਰੋ, ਤਾਂ ਕਿ ਜੋ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣਗੀਆਂ ਜੀ। ਤੇ ਆਪਾਂ ਮਿਲਦੇ ਆ ਤੁਹਾਨੂੰ ਹੁਣ ਅਗਲੇ ਵਲੌਗ ਦੇ ਵਿੱਚ ਜੀ। ਅਗਲੇ ਵਲੌਗ 'ਚ ਆਪਾਂ ਕਿਸੇ ਤੁਹਾਨੂੰ ਧਾਰਮਿਕ ਜਗ੍ਹਾ ਦੇ gurudwara sahib ਜੀ ਦੇ ਦਰਸ਼ਨ ਕਰਵਾਵਾਂਗੇ ਜੀ। ਮਿਲਦੇ ਹਾਂ ਆਪਾਂ ਕੱਲ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਜੀ। ਧੰਨਵਾਦ ਸਾਰਿਆਂ ਦਾ ਜੀ।